ਦਿੱਲੀ ਵਿੱਚ ਕਰਾਈ ਜਾ ਰਹੀ ਹੈ ਆਰਟੀਫਿਸ਼ਲ ਰੇਨ, ਜਾਣੀ ਕਿ ਬਣਾਉਟੀ ਵਰਖਾ, ਤੇ ਅਜਿਹਾ ਕੀਤਾ ਤਾਂ ਜਾ ਰਿਹਾ ਹੈ ਤਾਂ ਕਿ ਉੱਥੇ ਦਾ ਪ੍ਰਦੂਸ਼ਣ ਘਟ ਸਕੇ। ਹੁਣ ਇਹ ਕੀਤਾ ਕਿਵੇਂ ਜਾਣਾ ਹੈ ਕਿ ਪਹਿਲਾਂ ਤਾਂ ਅਜਿਹੇ ਬੱਦਲ ਲੱਭੇ ਜਾਣਗੇ ਜਿਨ੍ਹਾਂ ਵਿੱਚ ਪਾਣੀ ਹੋਵੇ। ਉਹਨਾਂ ਬੱਦਲਾਂ ਦੇ ਉੱਤੇ ਦੋ ਕੈਮੀਕਲਾਂ ਦਾ ਛਿੜਕਾਅ ਕੀਤਾ ਜਾਣਾ ਹੈ। ਪਹਿਲਾ ਹੈ ਸਿਲਵਰ ਆਇਓਡਾਈਡ ਤੇ ਦੂਜਾ ਹੈ ਸੋਲਿਡ CO2। ਇਹ ਦੋਨੇ ਕੈਮੀਕਲ ਜਿਵੇਂ ਹੀ ਬੱਦਲਾਂ ਵਿੱਚ ਜਾਣਗੇ ਤਾਂ ਇਹ ਉਹਨਾਂ ਵਿੱਚ ਮੌਜੂਦ ਪਾਣੀ ਨੂੰ ਬੂੰਦਾਂ ਵਿੱਚ ਬਦਲ ਕੇ ਬਾਰਿਸ਼ ਕਰਵਾ ਦਿੰਦੇ ਨੇ, ਤੇ ਇਹ ਕੈਮੀਕਲ IIT Kanpur ਦੇ ਸਿਸਨਾ ਏਅਰਕ੍ਰਾਫਟ ਰਾਹੀਂ ਛਿੜਕੇ ਜਾਣਗੇ। ਪਹਿਲਾਂ ਅਜਿਹਾ ਕਰਨ ਦੀ ਡੇਟ 4 ਜੁਲਾਈ ਤੋਂ 11 ਜੁਲਾਈ ਮਿੱਥੀ ਗਈ ਸੀ, ਪਰ ਹੁਣ ਮਾਨਸੂਨ ਆਉਣ ਕਰਕੇ 30 ਅਗਸਤ ਤੋਂ 10 ਸਤੰਬਰ ਦੇ ਵਿਚਾਲੇ ਰੱਖੀ ਗਈ ਹੈ। ਹੁਣ ਜੇ ਵਿਗਿਆਨੀਆਂ ਨੇ ਇਹ ਚੀਜ਼ ਪਲਾਨ ਕੀਤੀ ਏ ਤਾਂ ਇਸ ਦਾ ਕੋਈ ਨਾ ਕੋਈ ਪੋਜ਼ਿਟਿਵ ਪੱਖ ਜ਼ਰੂਰ ਹੋਵੇਗਾ। ਜਦੋਂ ਵੀ ਮਨੁੱਖ ਨੇ ਕੁਦਰਤ ਨਾਲ ਛੇੜਛਾੜ ਕੀਤੀ ਏ ਤਾਂ ਬੁਰੇ ਨਤੀਜੇ ਸਾਹਮਣੇ ਆਏ ਨੇ। ਕੁਝ ਟਾਈਮ ਪਹਿਲਾਂ ਸਾਊਦੀ ਅਰਬ ਦੇ ਵਿੱਚ ਵੀ ਅਜਿਹਾ ਹੀ ਕੀਤਾ ਗਿਆ ਸੀ, ਤਾਂ ਸਾਊਦੀ ਅਰਬ ਦੇ ਨਾਲ-ਨਾਲ ਪੂਰੀ ਦੁਨੀਆ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਿਆ ਸੀ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਕੁਦਰਤ ਨਾਲ ਛੇੜਛਾੜ ਕਰਨੀ ਸਹੀ ਹੈ ਜਾਂ ਨਹੀਂ, ਕਮੈਂਟਾਂ ਵਿੱਚ ਜ਼ਰੂਰ ਦੱਸਿਓ।